ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ Punjabi Food ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ Mixture Namkeen ਹਲਦੀਰਾਮ ਸਟਾਈਲ। ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ ਘਰ ਦੇ ਵਿੱਚ ਸੌਖੇ ਤਰੀਕੇ ਦੇ ਨਾਲ। ਤੁਸੀਂ ਆਵਾਜ਼ ਸੁਣ ਸਕਦੇ ਹੋ, ਇੰਨੀ ਜ਼ਿਆਦਾ ਕ੍ਰਿਸਪੀ ਤੇ ਬਹੁਤ ਹੀ ਸੌਖੀ ਹੈ ਘਰ ਦੇ ਵਿੱਚ ਬਣਾਉਣਾ ਤੇ ਡੱਬੇ ਭਰ ਕੇ ਬਣ ਜੂਗੀ, ਉਹ ਵੀ ਸਿਰਫ ਥੋੜ੍ਹੇ ਜਿਹੇ ਬੇਸਨ ਦੇ ਨਾਲ। ਬਹੁਤ ਹੀ ਜ਼ਿਆਦਾ ਵਧੀਆ ਬਣੂਗੀ ਤੇ ਤੁਸੀਂ ਇਹਨੂੰ ਪੰਜ ਮਹੀਨੇ ਤੋਂ ਵੀ ਵੱਧ ਸਟੋਰ ਕਰ ਸਕਦੇ ਆ, ਇੰਨਾ ਜ਼ਿਆਦਾ ਵਧੀਆ ਬਣਦੀ ਹੈ ਇਹ। ਚਲੋ ਕਰਦੇ ਬਣਾਉਣਾ ਸ਼ੁਰੂ। ਉਹਦੇ ਲਈ ਇੱਕ ਮੈਂ ਭਾਂਡੇ ਦੇ ਵਿੱਚ ਇੱਕ ਕੌਲੀ ਬੇਸਨ ਪਾਇਆ ਤੇ ਨਾਲ ਹੀ ਸਵਾਦ ਅਨੁਸਾਰ ਇੱਕ ਲੂਣ, ਤੇ ਤੁਸੀਂ ਕੋਈ ਵੀ ਭਾਂਡਾ ਲੈ ਸਕਦੇ ਆ ਜਿੰਨਾ ਤੁਸੀਂ ਬੇਸਨ ਲੈ ਲੈਣਾ ਆ। ਤੇ ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਹਲਦੀ ਪਾਈ ਆ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਪਾਈ ਆ, ਇੱਕ ਚਮਚ ਤੇਲ ਪਾਇਆ। ਤੇ ਹੁਣ ਇਹਦੇ ਵਿੱਚ ਮੈਂ ਪਾਣੀ ਪਾ ਕੇ ਇਹਨੂੰ ਜਿਹੜਾ ਹੈ ਗੁੰਨ ਲੈਣਾ ਆ। ਥੋੜ੍ਹੀ ਜਿਹੀ ਮੈਂ ਵਿੱਚ ਅਜਵਾਇਣ ਵੀ ਪਾਤੀ ਸੀਗੀ, ਉਹ ਆਪਸ਼ਨਲ ਆ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਫਿਰ ਇਹਨੂੰ ਭੁਜੀਆ ਮੇਕਰ ਮਸ਼ੀਨ 'ਚ ਪਾ ਕੇ ਮੈਂ ਤੇ ਮੀਡੀਅਮ ਹੌਟ ਆਇਲ ਦੇ ਵਿੱਚ ਇਹਨੂੰ ਫਰਾਈ ਕਰ ਲਿਆ। ਜੇ ਤੁਹਾਡੇ ਕੋਲ ਭੁਜੀਆ ਵਾਲੀ ਮਸ਼ੀਨ ਨਹੀਂ ਹੈਗੀ ਤਾਂ ਤੁਸੀਂ ਜਿਹੜਾ ਕੱਦੂਕਸ ਦਾ ਮੋਟਾ ਹਿੱਸਾ ਹੁੰਦਾ ਆ, ਉਹਦੇ ਉੱਤੇ ਜਿਹੜਾ ਆਟਾ ਲੈ ਕੇ ਉਹਨੂੰ ਇੱਦਾਂ ਘੁਮਾਉਣਾ ਆ, ਹੌਲੀ ਹੌਲੀ ਉਹ ਨਿਕਲਣਾ ਸਟਾਰਟ ਹੋ ਜਾਊਗਾ ਭੁਜੀਆ। ਉਹ ਵੀ ਮੈਂ ਤੁਹਾਨੂੰ ਕਿਸੇ ਦਿਨ ਵੀਡੀਓ ਦੇ ਵਿੱਚ ਦਿਖਾ ਦੂੰਗੀ। ਤੇ ਇਹਨੂੰ ਚੰਗੀ ਤਰੀਕੇ ਨਾਲ ਆਪਾਂ ਕ੍ਰਿਸਪੀ ਹੋਣ ਤੱਕ ਫਰਾਈ ਕਰ ਲੈਣਾ ਆ। ਫਿਰ ਇਹਨੂੰ ਆਪਾਂ ਕੱਢ ਲੈਣਾ ਆ। ਇਹ ਦੇਖੋ, ਮੈਂ ਸਾਰੇ ਬੈਚ ਇੱਦਾਂ ਫਰਾਈ ਕਰ ਲੈ ਰਹੀ ਹਾਂ। ਬਹੁਤ ਹੀ ਕ੍ਰਿਸਪੀ ਬਣਦੀ ਹੈ ਤੇ ਬਹੁਤ ਹੀ ਝਟਪਟ ਬਣ ਜਾਂਦੀ ਹੈ ਇਹ। ਪਹਿਲਾਂ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਪਾਉਣਾ ਹੈ, ਫਿਰ ਆਪਾਂ ਹਲਕਾ ਜਿਹਾ ਲੋ ਕਰ ਦੇਣਾ ਹੈ ਤਾਂ ਜੋ ਅੰਦਰ ਤੱਕ ਕ੍ਰਿਸਪੀ ਹੋ ਜਾਏ। ਫਿਰ ਇਹਨੂੰ ਆਪਾਂ ਕੱਢ ਲੈਣਾ ਆ। ਇਹ ਦੇਖੋ, ਸਾਰੇ ਆਪਾਂ ਇੱਦਾਂ ਬਣਾ ਲੈਣੇ ਆ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਦੇਖੋ, ਹੁਣ ਇੱਥੇ ਮੈਂ ਬਣਾ ਰਹੀ ਹਾਂ ਬੂੰਦੀ। ਉਹਦੇ ਲਈ ਮੈਂ ਪੰਜ ਚਮਚ ਬੇਸਨ ਲਿਆ ਹੈ ਤੇ ਥੋੜ੍ਹਾ ਜਿਹਾ ਸਵਾਦ ਅਨੁਸਾਰ ਲੂਣ ਪਾਇਆ। ਨਾਲ ਹੀ ਇਹਨੂੰ ਚੰਗੀ ਤਰੀਕੇ ਨਾਲ ਮਿਲਾ ਕੇ ਇਹਦੇ ਵਿੱਚ ਪਾਣੀ ਪਾ ਕੇ ਆਪਾਂ ਇਹਦਾ ਬੈਟਰ ਬਣਾ ਲੈਣਾ ਆ। ਬਾਕੀ ਮੈਂ ਬੂੰਦੀ ਦੀ ਵੀਡੀਓ ਆਲਰੇਡੀ ਤੁਹਾਨੂੰ ਸ਼ੇਅਰ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਚੈਨਲ ਤੇ ਜਾ ਕੇ। ਇਹ ਦੇਖੋ, ਮੈਂ ਇੰਸਟੈਂਟ ਇੱਦਾਂ ਕੁਇਕ ਬਣਾ ਰਹੀ ਹਾਂ ਬੂੰਦੀ। ਇਹ ਦੇਖੋ, ਇਦਾਂ ਦਾ ਹੋਣਾ ਚਾਹੀਦਾ ਹੈ ਆਪਣਾ ਬੈਟਰ। ਤੇ ਇਹਦੇ ਵਿੱਚ ਮੈਂ ਥੋੜ੍ਹੀ ਇਨੋ ਪਾ ਰਹੀ ਹਾਂ, ਇੱਕ ਚੁਟਕੀ ਦੇ ਤਕਰੀਬ। ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਇਹਨੂੰ ਜਿਹੜਾ ਮੈਂ ਦੋ ਭਾਗਾਂ 'ਚ ਡਿਵਾਈਡ ਕਰ ਲਿਆ, ਇੱਕ 'ਚ ਪਾਇਆ ਰੈੱਡ ਫੂਡ ਕਲਰ ਤੇ ਇੱਕ 'ਚ ਪਾਇਆ ਗ੍ਰੀਨ ਫੂਡ ਕਲਰ, ਕਿਉਂਕਿ ਬਾਜ਼ਾਰ ਦੇ ਵਿੱਚ ਪਾਇਆ ਹੁੰਦਾ ਬਾਜ਼ਾਰ ਦੀ ਬੂੰਦੀ 'ਚ, ਇਸ ਲਈ ਪਾਇਆ। ਜੇ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ, ਪਲੇਨ ਪੀਲੇ ਰੰਗ ਦੀ ਵੀ ਬਣਾ ਸਕਦੇ ਆ। ਫਿਰ ਇਹਨੂੰ ਮੈਂ ਜਿਹੜਾ ਆ ਫਰਾਈ ਕਰ ਲਿਆ ਆ, ਇਹ ਦੇਖੋ। ਤੇ ਫਿਰ ਇੱਥੇ ਮੈਂ ਲੈ ਲਿਆ ਆ ਫਰਾਈ ਕੀਤੇ ਹੋਏ ਡਰਾਈ ਫਰੂਟ, ਬਦਾਮ ਤੇ ਕਾਜੂ, ਤੇ ਫਰਾਈ ਕੀਤਾ ਹੋਇਆ ਪੋਹਾ। ਪੋਹੇ ਦੇ ਨਾਲ ਬਹੁਤ ਹੀ ਵਧੀਆ ਸਵਾਦ ਆਉਂਦਾ ਇਹਦੇ ਵਿੱਚ। ਅੱਧੀ ਕੁ ਕੌਲੀ ਮੈਂ ਪੋਹੇ ਦੀ ਲਈ ਸੀਗੀ, ਛੋਟੀ ਕੌਲੀ, ਤੇ ਇਹਨੂੰ ਮੈਂ ਫਰਾਈ ਕਰ ਲਿਆ ਵਧੀਆ ਤਰੀਕੇ ਨਾਲ ਕ੍ਰਿਸਪੀ ਹੋਣ ਤੇ। ਇਹਦੇ ਵਿੱਚ ਮੈਂ ਦੇਖੋ ਭੁਜੀਆ ਪਾਤਾ ਹੈ, ਸਾਰਾ ਕੁਛ ਪਾਤਾ, ਬੂੰਦੀ ਪਾਤੀ ਹੈ, ਬਹੁਤ ਹੀ ਕ੍ਰਿਸਪੀ ਹੈ ਇਹ। ਫਿਰ ਮੈਂ ਥੋੜ੍ਹੀ ਬਾਜ਼ਾਰ ਵਾਲੀ ਦਹੀਂ ਵਾਲੀ ਬੂੰਦੀ ਵੀ ਪਾਤੀ ਹੈ। ਤੇ ਹੁਣ ਇਹਦਾ ਆਪਾਂ ਮਸਾਲਾ ਬਣਾਵਾਂਗੇ। ਉਹਦੇ ਲਈ ਮੈਂ ਇੱਥੇ ਜਿਹੜਾ ਆ ਇਹਦੇ ਵਿੱਚ ਲੂਣ ਪਾਇਆ ਸਵਾਦ ਅਨੁਸਾਰ, ਥੋੜ੍ਹਾ ਜਿਹਾ ਲੂਣ ਪਾਉਣਾ, ਜ਼ਿਆਦਾ ਨਹੀਂ। ਥੋੜ੍ਹੀ ਲਾਲ ਮਿਰਚ ਪਾਊਡਰ, ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਉਣਾ ਥੋੜ੍ਹਾ ਜਿਹਾ ਆਮਚੂਰ ਪਾਊਡਰ, ਥੋੜ੍ਹਾ ਜਿਹਾ ਅਨਾਰਦਾਨਾ ਪਾਊਡਰ, ਥੋੜ੍ਹੀ ਜਿਹੀ ਹਿੰਗ ਤੇ ਥੋੜ੍ਹਾ ਜਿਹਾ ਪੁਦੀਨਾ ਮਸਾਲਾ। ਬਿਲਕੁਲ ਆਪਸ਼ਨਲ ਆ, ਜੇ ਨਹੀਂ ਹੈਗਾ ਤਾਂ ਸਕਿਪ ਵੀ ਕਰ ਸਕਦੇ ਆ। ਇਹ ਮਸਾਲੇ ਦੇ ਨਾਲ ਇਹਦਾ ਫਲੇਵਰ ਹੋਰ ਵੀ ਜ਼ਿਆਦਾ ਇਨਹੈਂਸ ਹੋ ਜਾਂਦਾ ਆ। ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਖੰਡ ਵੀ ਪਾ ਸਕਦੇ ਆ ਜੇ ਤੁਸੀਂ ਪਸੰਦ ਕਰਦੇ ਆ। ਤੇ ਨਾਲ ਇਹਦੇ ਥੋੜ੍ਹੀ ਸੌਂਗੀ ਪਾਉਣੀ ਹੈ ਤੇ ਤੁਸੀਂ ਇਹਦੇ ਵਿੱਚ ਭੁੱਜੀ ਹੋਈ ਮੂੰਗਫਲੀ ਵੀ ਪਾ ਸਕਦੇ ਆ। ਤੇ ਆਪਣਾ ਬਹੁਤ ਹੀ ਟੇਸਟੀ ਇੱਕਦਮ ਕ੍ਰਿਸਪੀ ਭੁਜੀਆ ਨਮਕੀਨ ਬਣ ਕੇ ਤਿਆਰ ਆ। ਜ਼ਰੂਰ ਰੈਸਪੀ ਟਰਾਈ ਕਰਿਓ, ਵੀਡੀਓ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ ਤੇ ਨਵੇਂ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।